ਠੀਕ ਹੈ, ਜਿਹੜੀ ਇਹਦੀ ਮਾਂ ਸੀ ਉਹ ਤੂਫਾਨ ਕੁੰਗੜ ਦੀ ਸੀ।
ਹਾਂ, ਉਹ ਤੂਫਾਨ ਕੁੰਗੜ ਦੀ। ਤੂਫਾਨ ਕੁੰਗੜ ਦੀ ਸੀਗੀ।
ਠੀਕ ਹੈ, ਤੇ ਆਪ ਇਹ
ਇਹਦੇ ਹਾਂ, ਇਹ ਹੈਗੀ ਆ 75 77 ਦੀ।
ਆਪ ਇਹ 75 77 ਦੀ ਹੈ।
ਹਾਂ, ਝੋਟੀ ਆਪ ਆ।
ਠੀਕ ਹੈ, ਤੇ ਜਿਹੜਾ ਇਹਦੇ ਸੀਮਨ ਲੱਗਿਆ ਹੋਇਆ?
ਹਾਂ, ਇਹਦੇ ਸੀਮਨ ਲੱਗਿਆ ਵੀਰੇ ਗੋਪੀ ਮੋਹਰਾ ਬੁੱਲ ਵਾਲਾ ਡਾਕਟਰ ਜਗਜੀਤ ਸੰਨਾ ਵਾਲੇ, ਉਹਨਾਂ ਦਾ ਟੀਕਾ ਲਾਇਆ ਹੋਇਆ।
ਜਗਜੀਤ ਛੰਨਾ ਵਾਲੇ। ਫਿਰ ਉਹਨਾਂ ਦਾ ਟੀਕਾ ਲਾਇਆ ਵਾ।
ਹਾਂ, ਉਹਨਾਂ ਦੇ ਚੈਨਲ ਤੇ ਵੀਡੀਓ ਆ ਵੀ ਟੀਕੇ ਭਰੇ ਦੀ ਤੇ ਚੈੱਕ ਕਰੇ ਦੀ ਵੀ।
ਠੀਕ ਹੈ ਜੀ, ਚੈੱਕ ਕਰੇ ਦੀ।
ਹਾਂ।
ਠੀਕ ਹੈ, ਵੀ ਜਿਹੜੀ ਇਹ ਝੋਟੀ 75 77 ਦੀ ਆਈ ਹੈ, ਵੀ ਇਹ ਸੀਮਨ ਲਾਇਆ ਸੀ ਡਾਕਟਰ ਜਗਜੀਤ ਛੰਨਾ ਵਾਲੇ।
ਹਾਂਜੀ। ਹਾਂ, ਸੰਨਾ ਵਾਲੇ ਨੇ।
ਠੀਕ ਹੈ, ਇਹਦੀ ਮਾਂ ਦੇ।
ਹਾਂ, ਮਾਂ ਦੇ।
ਠੀਕ ਹੈ, ਤੇ ਜਿਹੜਾ ਸੀਮਨ ਹੁਣ ਇਹਦੇ ਲੱਗਿਆ ਵਾ,
ਇਹਦੇ ਲੱਗਿਆ ਵਾ ਨਵਾਬ ਬੁੱਲ ਦਾ ਸੀਮਨ ਲੱਗਿਆ ਵਾ।
ਇਹਦੇ ਨਵਾਬ ਲੱਗਿਆ ਵਾ ਸਰਸਵਤੀ ਵਾਲਾ।
ਹਾਂ, ਤੇ ਹਾਂ, ਇਹ ਡਾਕਟਰ ਪ੍ਰਗਟ ਡਾਕਟਰ ਆ ਬੁਰਜ ਦੁੰਨੇ ਕੇ।
ਹਾਂਜੀ। ਅੱਛਾ, ਇਹ ਉਹਨਾਂ ਦਾ ਲਾਇਆ ਵਾ।
ਹਾਂ, ਉਹਨਾਂ ਦਾ ਲਾਇਆ ਵਾ ਨਵਾਬ।
ਜਿਹੜੀ ਇਹਦੀ
ਹਾਂ, ਇਹਦੀ ਮਾਂ ਜਿਹੜੀ ਸੂਈ ਦੀ ਛੋਟੇ ਟਾਈਮ ਦੀ ਵੀ ਵੀਡੀਓ ਹੈਗੀ ਆ।
ਉਹ ਵੀ ਹੈਗੀ ਆ, ਵੀ ਜਦੋਂ ਇਹਦੀ ਮਾਂ ਸੂਈ ਸੀ ਇਹ ਮਗਰ ਸੀਗੀ, ਉਹ ਵੀ ਵੀਡੀਓ ਹੈਗੀ ਹੈਗੀ।
ਹਾਂ, ਉਹ ਵੀ ਹੈਗੀ ਆ। ਹਾਂ ਹਾਂ, ਥੋੜੇ ਥੋੜੇ ਟਾਈਮ ਦੀਆਂ ਵੀਡੀਓ ਦੇ ਦਾਂਗੇ, ਕੋਈ 2-2 ਮਹੀਨੇ ਬਾਅਦ ਜਿਵੇਂ ਅਪਗ੍ਰੇਡ ਹੁੰਦੀ ਗਈ ਉਵੇਂ ਉਵੇਂ ਦੀਆਂ ਸਾਰੀਆਂ ਵੀਡੀਓ ਦੇ ਦਾਂਗੇ।
ਠੀਕ ਆ ਬਾਈ, ਆ ਵੀ ਦਿਖਾ ਦਿੰਨੇ ਆ 75 77 ਦਾ।
ਹੂੰ। ਜਗ੍ਹਾ ਦਾ ਕਰਕੇ ਤੇ ਇੱਕ ਕੱਲੀ ਰਹਿ ਗਈ ਕਰਕੇ ਵੇਚਣ ਲੱਗੇ ਆ।
ਓਕੇ, ਠੀਕ ਹੈ ਜੀ।
ਪਹਿਲਾਂ ਮੇਰੇ ਕੋਲੇ ਦੋ ਪਸ਼ੂ ਸੀ, ਉਹ ਸੂਰੀਆ ਤਾਲੂ ਦੀ ਝੋਟੀ ਸੀ, ਉਹ ਮੈਂ ਵੇਚਤੀ।
ਹਾਂਜੀ। ਅੱਛਾ, ਇੱਕ ਸੂਰੀਆ ਤਾਲੂ ਦੀ ਸੀ।
ਹਾਂ, ਉਹ ਸੱਜਰ ਵੇਚਤੀ, ਹੁਣ ਇਹ ਕੱਲੀ ਰਹਿ ਗਈ ਕਰਕੇ ਵੇਚਦੇ ਆ।
ਠੀਕ ਹੈ, ਤੇ ਇਹਦੀ ਮਾਂ ਵੀ ਵੇਚਤੀ ਸੀ ਬਾਈ?
ਇਹਦੀ ਮਾਂ ਵੀ ਵੇਚਤੀ ਸੀਗੀ।
ਠੀਕ ਹੈ। ਆਹ ਦੇਖੋ, ਆਹ ਜਿਹੜੇ ਤੁਹਾਨੂੰ ਦੀਂਹਦੇ ਹੋਣੇ ਆਗੇ ਢਿੱਲ ਢੁੱਲ ਜੀ, ਇਹ ਤੋਂ ਮੈਂ ਦਾ ਵੀ ਪਿੱਛੇ ਨੂੰ ਲੇਵਾ ਤਾਂ ਤਾਈਂ ਸੂਹ ਤਾਈਂ ਚੰਗਾ ਲੇਵਾ ਕੱਢੂਗੀ।
70 77 ਦੇ ਵੀਰੇ ਸਾਰੇ ਪਸ਼ੂਆਂ ਦੀ ਆਉਂਦੀ ਹੈ ਚਿੱਟੀ ਪੂਛ ਥੋੜੀ ਜਿਹੀ, ਤੇ ਤੂਫਾਨ ਘੁੰਗਰ ਦੀ ਝੋਟੀ ਦੇ ਵੀ ਆਉਂਦੀ ਆ।
ਹਾਂ, ਆਉਂਦੀ ਆ ਨਾ। ਠੀਕ ਹੈ ਜੀ।
ਹਾਂ।
ਤੇ ਇਹ ਜਿਹੜੀ ਇਹਦੀ ਮਾਂ ਸੀ ਬਾਈ ਤੂਫਾਨ ਕੁੰਗੜ ਦੀ ਹੈ ਨਾ, ਉਹਨੇ ਫਿਰ ਆਪ ਕਿੰਨਾ ਕੁ ਦੁੱਧ ਦਿੱਤਾ ਸੀਗਾ?
ਹਾਂਜੀ, 13.5 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਗਾ ਵੀਰੇ ਉਹਨੇ।
13.5 ਕਿਲੋ।
ਹਾਂ, ਤੇ ਫੈਟ ਉਹਦੀ ਬਹੁਤ ਰਹੀ ਹੈਗੀ, ਉਹਦੀ ਫੈਟ ਸੀਗੀ 10 200 ਦੀ ਫੈਟ ਆਉਂਦੀ ਰਹੀ ਹੈਗੀ।
ਠੀਕ ਹੈ,
ਸਟਾਰਟਿੰਗ ਤਾਂ 8 ਤੋਂ ਸ਼ੁਰੂ ਉਹਦੀ ਫੈਟ ਹੋਈ ਹੈਗੀ ਵੀਰੇ।
ਠੀਕ ਹੈ, ਫੈਟ ਵੀ ਚੰਗੀ ਆ।
ਹਾਂ,
ਤੇ ਬਾਈ ਆਪਾਂ ਮੁੱਲ ਇਹਦਾ ਕਿੰਨਾ ਕਰਦੇ ਹਾਂ?
ਮੁੱਲ ਵੀਰੇ ਇਹਦਾ ਆਪਾਂ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭਾਗੀਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ, ਇੱਕ ਪਾਸੇ ਸੈਦੋ ਰਹਿ ਜਾਂਦਾ, ਇੱਕ ਪਾਸੇ ਤਲਵੰਡੀ ਰਹਿ ਜਾਂਦਾ, ਬਿਲਾਸਪੁਰ, ਇਹ ਆਸੇ-ਪਾਸੇ ਦੇ ਪਿੰਡ ਰਹਿ ਜਾਂਦੇ ਆਗੇ। ਬਰਨਾਲਾ ਤੋਂ ਮੋਗਾ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾ ਵਾ। ਜਿਹੜੇ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਮਿਹਨਤ ਮਜ਼ਦੂਰੀ ਕਰਨ ਵਾਲਾ ਭਰਾ ਗਾ, ਤੇ ਪਰ ਪਸ਼ੂਆਂ ਦਾ ਸ਼ੌਂਕ ਆ, ਚੰਗੇ ਪਸ਼ੂ ਰੱਖਦਾ ਗਾ, ਚੰਗੇ ਸੀਮਨਾਂ ਦੇ। ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ, ਫੁੱਲ ਰਿਕਾਰਡ ਦੀ ਆ। ਜਿਹੜਾ ਬੁੱਲ ਬਹੁਤ ਜ਼ਿਆਦਾ ਮਸ਼ਹੂਰ ਰਿਹਾ ਗਾ ਤੇ ਹੁਣ ਉਹਦੇ ਸੀਮਨ ਵੀ ਸਹੀ ਮਿਲ ਨਹੀਂ ਰਹੇ ਗੇ, ਉਸ ਬੁੱਲ ਦੀ ਇਹ ਝੋਟੀ ਆ ਗਈ।
ਤੇ ਅੱਗੇ ਮਾਂ ਦਾ ਵੀ ਰਿਕਾਰਡ ਚੰਗਾ ਸੀਗਾ ਤੇ ਗਾਹਾਂ ਜਿਹੜੇ ਇਹਦਾ ਸੀਮਨ ਲੱਗਿਆ ਵਾ ਉਹ ਵੀ ਬਹੁਤ ਚੰਗਾ ਲੱਗਿਆ ਵਾ।
75।
ਪੂਰੇ ਫੁੱਲ ਰਿਕਾਰਡ ਦੀ ਝੋਟੀ ਹੈਗੀ। ਡਿਟੇਲ ਤੁਹਾਨੂੰ ਆਪਾਂ ਸਾਰੀ ਕੱਲੀ ਕੱਲੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਝੋਟੀ ਫੁੱਲ ਰਿਕਾਰਡ ਵਾਲੀ ਆ, ਅੱਗੇ ਤਸੱਲੀ ਤੁਸੀਂ ਕਰਨੀ ਆ, ਉਹਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਗੇੜਾ ਕਢਾ ਕੇ ਦਿਖਾ ਦਾਂਗੇ। ਥੋੜੀ ਜਗ੍ਹਾ ਹੀ ਤੰਗੀ ਆ, ਪਰ ਆਪਾਂ ਕੋਸ਼ਿਸ਼ ਕਰਾਂਗੇ। ਤੇ ਆਦੀ ਫੁੱਲ ਤਸੱਲੀ ਕਰਕੇ ਖਰੀਦ ਲਿਓ ਤੁਸੀਂ। ਤੇ ਆ ਜਾਓ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਝੋਟੀ ਦੀ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀ ਚੈਨਲ ਦੇਖਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਸੋਮੀ ਮਨੀਮ, ਪਿੰਡ ਭਾਗੀ ਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵੀਰੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ ਨਾ?
ਹਾਂਜੀ, ਆਪਣੇ ਘਰ ਦੀ ਝੋਟੀ ਆ ਇਹ।
ਠੀਕ ਹੈ। ਕਿੰਨੀ ਕੁ ਉਮਰ ਹੋ ਬਾਈ ਇਹਦੀ?
ਇਹਦੀ ਇਹਦੀ 2 ਸਾਲ 2 ਕੁ ਮਹੀਨੇ ਹੈਗੇ।
ਦੰਦੋਂ ਖੀਰੀ ਆ ਨਾ?
ਦੰਦੋਂ ਖੀਰੀ ਹੈਗੀ ਇਹ।
ਦੰਦੋਂ ਦੋਸਤੋ ਕਨਫਰਮ ਖੀਰੀ ਹੈ, ਮੈਂ ਦੰਦ ਆ ਕੇ ਦੇਖ ਲਏ ਸੀਗੇ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ।
ਤੇ ਆਪ ਇਹ ਝੋਟੀ ਹੈਗੀ ਆ ਤੂਫਾਨ ਕੁੰਗੜ ਦੀ ਝੋਟੀ ਦੀ ਆ ਇਹ ਵੀਰੇ।
ਠੀਕ ਹੈ। ਜਿਹੜੀ ਇਹਦੀ ਮਾਂ ਸੀ ਉਹ ਤੂਫਾਨ ਕੁੰਗੜ ਦੀ ਸੀ।
ਹਾਂ, ਉਹ ਤੂਫਾਨ ਕੁੰਗੜ ਦੀ, ਤੂਫਾਨ ਕੁੰਗੜ ਦੀ ਸੀਗੀ।
ਠੀਕ ਹੈ। ਤੇ ਆਪ ਇਹ
ਤੇ ਇਹਦੇ ਹਾਂ ਇਹ ਹੈਗੀ ਆ 75 77 ਦੀ।
75 5 77 ਦੀ ਹੈ।
ਹਾਂ, ਝੋਟੀ ਆਪ ਆ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਹੋਇਆ
ਹਾਂ, ਇਹਦੇ ਸੀਮਨ ਲੱਗਿਆ ਵੀਰੇ ਗੋਪੀ ਮੋਹਰਾ ਬੁੱਲ ਵਾਲਾ ਡਾਕਟਰ ਜਗਜੀਤ ਸਰਨਾ ਵਾਲੇ, ਉਹਨਾਂ ਦਾ ਟੀਕਾ ਲਾਇਆ ਵੀਰੇ।
ਜਗਜੀਤ ਛੰਨਾ ਵਾਲੇ, ਫਿਰ ਉਹਨਾਂ ਦਾ ਟੀਕਾ ਲਾਇਆ ਵਾ।
ਹਾਂ, ਉਹਨਾਂ ਦੇ ਚੈਨਲ ਤੇ ਵੀਡੀਓ ਆ ਵੀ ਟੀਕੇ ਭਰੇ ਦੀ ਤੇ ਚੈੱਕ ਕਰੇ ਦੀ ਵੀ।
ਠੀਕ ਹੈ ਜੀ, ਚੈੱਕ ਕਰੇ ਦੀ।
ਹਾਂ।
ਠੀਕ ਹੈ। ਵੀ ਜਿਹੜੀ ਇਹ ਝੋਟੀ 75 5 77 ਦੀ ਆਈ ਹੈ, ਵੀ ਇਹ ਸੀਮਨ ਲਾਇਆ ਸੀ ਡਾਕਟਰ ਜਗਜੀਤ ਛੰਨਾ ਵਾਲੇ।
ਹਾਂਜੀ। ਹਾਂ, ਸੰਨਾ ਵਾਲੇ ਨੇ।
ਠੀਕ ਹੈ, ਇਹਦੀ ਮਾਂ ਦੇ।
ਹਾਂ, ਮਾਂ ਦੇ।
ਠੀਕ ਹੈ। ਤੇ ਜਿਹੜਾ ਸੀਮਨ ਹੁਣ ਇਹਦੇ ਲੱਗਿਆ ਵਾ,
ਇਹਦੇ ਲੱਗਿਆ ਵਾ ਨਵਾਬ ਬੁੱਲ ਦਾ ਸੀਮਨ ਲੱਗਿਆ ਵਾ।
ਇਹਦੇ ਨਵਾਬ ਲੱਗਿਆ ਵਾ ਸਰਸਵਤੀ ਵਾਲਾ।
ਹਾਂ, ਤੇ ਹਾਂ, ਇਹ ਡਾਕਟਰ ਪ੍ਰਗਟ ਡਾਕਟਰ ਆ ਬੁਰਜ ਦੁੰਨੇ ਕੇ।
ਹਾਂਜੀ। ਅੱਛਾ, ਇਹ ਉਹਨਾਂ ਦਾ ਲਾਇਆ ਵਾ।
ਹਾਂ, ਉਹਨਾਂ ਦਾ ਲਾਇਆ ਵਾ ਨਵਾਬ।
ਇਹ ਕਿੰਨੇ ਕੁ ਦਿਨ ਹੋ ਗਏ ਸੀਮਨ ਲੱਗੇ ਨੂੰ ਇਹਦੇ?
ਇਹਨੂੰ ਹੋ ਗਏ ਵੀਰੇ 27 28 ਦਿਨ ਹੋ ਗਏ ਹੁਣ ਇਹਨੂੰ।
27 28 ਦਿਨ ਹੋ ਗਏ।
ਹਾਂ।
ਠੀਕ ਆ। ਕੋਈ ਗੜਬੜ ਤਾਂ ਨਹੀਂ ਕਰੀ?
ਵੀ ਸਾਡੇ ਕੋਲੇ ਤਾਂ ਕਰੀ ਨਹੀਂ ਇਹਨੇ ਕੋਈ ਗੜਬੜ, ਬਸ ਜਗ੍ਹਾ ਦਾ ਕਰਕੇ ਤੇ ਇੱਕ ਕੱਲੀ ਰਹਿ ਗਈ ਕਰਕੇ ਵੇਚਣ ਲੱਗੇ ਆ।
ਓਕੇ, ਠੀਕ ਹੈ ਜੀ।
ਪਹਿਲਾਂ ਮੇਰੇ ਕੋਲੇ ਦੋ ਪਸ਼ੂ ਸੀ, ਉਹ ਸੂਰੀਆ ਤਾਲੂ ਦੀ ਝੋਟੀ ਸੀ, ਉਹ ਮੈਂ ਵੇਚਤੀ।
ਹਾਂਜੀ। ਅੱਛਾ, ਇੱਕ ਸੂਰੀਆ ਤਾਲੂ ਦੀ ਸੀ।
ਹਾਂ, ਉਹ ਸੱਜਰ ਵੇਚਤੀ, ਹੁਣ ਇਹ ਕੱਲੀ ਰਹਿ ਗਈ ਕਰਕੇ ਵੇਚਦੇ ਆ।
ਠੀਕ ਹੈ। ਤੇ ਇਹਦੀ ਮਾਂ ਵੀ ਵੇਚਤੀ ਸੀ ਬਾਈ?
ਇਹਦੀ ਮਾਂ ਵੀ ਵੇਚਤੀ ਸੀਗੀ, ਇਹ ਕੱਲੀ ਰਹਿ ਗਈ।
ਠੀਕ ਹੈ, ਹੁਣ ਇਹ ਇਕੱਲੀ ਰਹਿ ਗਈ। ਠੀਕ ਹੈ, ਵੀ ਇੱਕ ਜਗ੍ਹਾ ਦੀ ਤੰਗੀ ਆ।
ਹਾਂ, ਜਗ੍ਹਾ ਦਾ ਕਰਕੇ ਬਸ ਵੇਚਦੇ ਆ।
ਠੀਕ ਹੈ, ਤਾਂ ਵੇਚ ਰਹੇ ਹੋ।
ਹਾਂਜੀ।
ਠੀਕ ਹੈ। ਤੇ ਇਹ ਫਿਰ ਹੁਣ ਜਾਣੀ ਕਿ ਚੈੱਕ ਚ ਤਾਂ ਆਉਂਦੀ ਨਹੀਂ, ਫਿਰ ਆਪਾਂ ਖਾਲੀ ਦੇ ਹਿਸਾਬ ਦੀ ਦੇਣੀ ਆ।
ਵੀਰੇ ਆਪਾਂ ਖਾਲੀ ਕਹਿ ਕੇ, ਜਮਾ ਕੋਰੀ ਖਾਲੀ ਕਹਿ ਕੇ ਦੇਣੀ ਆ।
ਠੀਕ ਆ, ਆਪਾਂ ਖਾਲੀ ਕਹਿ ਕੇ ਦੇਣੀ ਹੈ। ਠੀਕ ਹੈ, ਉਹ ਅਗਲੇ ਦੀ ਕਿਸਮਤ ਆ ਹਨਾ, ਵੀ ਰਹਿ ਵੀ ਸਕਦੀ ਆ।
ਹਾਂ ਹਾਂ, ਉਹ ਕਿਸਮਤ ਆ ਅਗਲੇ ਦੀ। ਹਾਂ, ਰਹਿ ਵੀ ਸਕਦੀ ਆ।
ਵੈਸੇ ਚਾਂਸ ਰਹਿਣ ਦੇ ਹੀ ਹੁੰਦੇ ਆ, ਕਿਉਂਕਿ ਖੀਰੀ ਆ ਵਿਚਾਰੀ ਹੈ ਨਾ।
ਹਾਂ ਹਾਂ
ਤੇ ਬਾਕੀ ਦੋਸਤੋ ਬਾਡੀ ਬਣਤਰ ਦੇਖ ਸਕਦੇ ਹੋ, ਬਹੁਤ ਚੰਗੀ ਆ। ਸਿੰਗਾਂ ਦੀ ਕੁਆਲਿਟੀ ਦੇਖੋ ਕਿੰਨੀ ਚੰਗੀ ਆ, ਐਨ ਕੁੰਡੇ ਸਿੰਗ ਆ, ਫੇਸ ਬਹੁਤ ਸੋਹਣਾ, ਕੱਦ ਵੀ ਚੰਗਾ ਹੈ, ਪਿੱਠ ਪੁੜੇ ਦੀ ਕੁਆਲਿਟੀ। ਬਾਕੀ ਝੋਲੀ ਝਾਲੀ ਦੇਖੋ ਬੈਕ ਸਾਈਡ ਨੂੰ ਕਿੰਨੀ ਆ, ਬਾਕੀ ਠੰਡੀ ਸੀਲ ਹੈ।
ਹਾਂ।
ਤੇ ਆਹ ਦੇਖੋ, ਆਹ ਜਿਹੜੇ ਤੁਹਾਨੂੰ ਦੀਂਹਦੇ ਹੋਣੇ ਆਗੇ ਢਿੱਲ ਢੁੱਲ ਜੀ, ਇਹ ਤੋਂ ਮੈਂ ਦਾ ਵੀ ਪਿੱਛੇ ਨੂੰ ਲੇਵਾ ਤਾਂ ਤਾਈਂ ਸੂਹ ਤਾਈਂ ਚੰਗਾ ਲੇਵਾ ਕੱਢੂਗੀ। ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਥਣਾਂ ਦੇ ਵਿੱਚ ਵਿੱਥੀ ਬਹੁਤ ਚੰਗੀ ਆ, ਝੋਲ ਝਾਲ ਚੰਗੀ ਹੈਗੀ ਤੇ ਚੰਗੀ ਸੰਭੀ ਆ। ਬਾਕੀ ਕੋਈ ਲੱਸੀ ਲਾਮੀ ਨਹੀਂ ਹੈਗੀ ਗੀ। ਸਾਰੇ ਪੱਖਾਂ ਤੋਂ ਝੋਟੀ ਸਾਫ ਸੁਥਰੀ ਆ, ਸੋਹਣੀ ਹੈਗੀ ਤੇ ਕੋਈ ਕਮੀ ਨਹੀਂ ਝੋਟੀ ਦੇ ਵਿੱਚ ਦਿਸਦੀ ਗੀ। ਬਾਕੀ ਸਾਰੀ ਜੈਡ ਬਲੈਕ ਹੈਗੀ, ਪੂਛ ਦੇ ਵਿੱਚ ਬਸ ਥੋੜੇ ਜਿਹੇ ਵਾਲ ਵਾਈਟ ਹੈਗੇ ਆ, ਉਹ ਆਮ ਪਸ਼ੂ ਦੇ ਹੁੰਦੇ ਹੀ ਹੈਗੇ, ਜਿਵੇਂ 1-2 ਇੰਚ ਥੋੜੇ ਜਿਹੇ ਵਾਲ ਵਧੇ ਵੇ ਵੀ ਹੋਣਗੇ।
75 77 ਦੇ ਵੀਰੇ ਸਾਰੇ ਪਸ਼ੂਆਂ ਦੀ ਆਉਂਦੀ ਹੈ ਚਿੱਟੀ ਪੂਛ ਥੋੜੀ ਜਿਹੀ।
ਹਾਂ, ਆਉਂਦੀ ਆ ਨਾ।
ਤੇ ਤੂਫਾਨ ਘੁੰਗਰ ਦੀ ਝੋਟੀ ਦੇ ਵੀ ਆਉਂਦੀ ਆ।
ਠੀਕ ਹੈ ਜੀ।
ਹਾਂ।
ਤੇ ਇਹ ਜਿਹੜੀ ਇਹਦੀ ਮਾਂ ਸੀ ਬਾਈ ਤੂਫਾਨ ਕੁੰਗੜ ਦੀ, ਹੈ ਨਾ, ਉਹਨੇ ਫਿਰ ਕਿੰਨਾ ਕੁ ਦੁੱਧ ਦਿੱਤਾ ਸੀਗਾ?
ਹਾਂਜੀ। 13.5 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਹੈਗਾ ਵੀਰੇ ਉਹਨੇ।
13.5 ਕਿਲੋ।
ਹਾਂ, ਤੇ ਫੈਟ ਉਹਦੀ ਬਹੁਤ ਰਹੀ ਹੈਗੀ, ਉਹਦੀ ਫੈਟ ਸੀਗੀ 10 200 ਦੀ ਫੈਟ ਆਉਂਦੀ ਰਹੀ ਹੈਗੀ।
ਠੀਕ ਹੈ।
ਸਟਾਰਟਿੰਗ ਤਾਂ 8 ਤੋਂ ਸ਼ੁਰੂ ਉਹਦੀ ਫੈਟ ਹੋਈ ਹੈਗੀ ਵੀਰੇ।
ਠੀਕ ਹੈ, ਫੈਟ ਵੀ ਚੰਗੀ ਆਈ ਹੈ ਨਾ।
ਹਾਂ, ਫੈਟ ਚੰਗੀ ਆਈ ਹੈਗੀ।
ਬਾਕੀ ਦੋਸਤੋ ਮਾਂ ਦਾ ਰਿਕਾਰਡ ਵੀ ਚੰਗਾ, ਕਿਉਂਕਿ ਜੇ ਕਿਸੇ ਹੋਰ ਕੋਲੇ ਹੁੰਦੀ, ਜਿਵੇਂ ਬਰੀਡਰ ਕੋਲੇ ਹੁੰਦੀ, ਤਾਂ ਉਹਨੇ ਦੁੱਧ ਵੱਧ ਦੇਣਾ ਸੀਗਾ, ਤੇ ਬਾਈ ਨੇ ਨਾਰਮਲ ਸੇਵਾ ਤੇ ਪਾਲੀ ਆ ਹਨਾ, ਤਾਂ ਫਿਰ ਵੀ ਇੰਨਾ ਦੁੱਧ ਦੇਗੀ।
ਬਸ ਹਾਂ ਹਾਂ, ਇਹਦਾ ਮੁੱਲ
ਬਾਕੀ ਇਹਦੇ ਤੋਂ ਵੀ ਬਹੁਤ ਚੰਗੀ ਉਮੀਦ ਆ ਗਈ ਵੀ ਚੰਗਾ ਦੁੱਧ ਦੇਊਗੀ, ਕਿਉਂਕਿ 75 77 ਫੇਮਸ ਬੁੱਲ ਆ, ਸਾਰਿਆਂ ਨੂੰ ਹੀ ਪਤਾ ਹਨਾ ਵੀ ਕੀ ਉਹਦਾ ਰਿਜ਼ਲਟ ਆ ਤੇ ਕੀ ਉਹਦਾ ਰਿਕਾਰਡ।
ਹਾਂ, ਉਦੋਂ ਤੋਂ ਤੂਫਾਨ ਕੁੰਗੜ ਬੁੱਲ ਵੀ ਵੀਰੇ ਬਹੁਤ ਉਹ ਆ ਜਿਹਦੀ ਝੋਟੀ ਦੀ ਆ ਇਹ।
ਤੇ ਜਿੰਨੇ ਵੀ ਬੁੱਲ ਬਾਈ ਨੇ ਵਰਤੇ ਆ, ਸਾਰੇ ਬੁੱਲ ਚੰਗੇ ਫੇਮਸ ਤੇ ਰਿਜ਼ਲਟ ਵਾਲੇ ਆਗੇ। ਤੇ ਬਾਕੀ ਬਾਈ ਦਾ ਬਰੀਡ ਤੇ ਕੰਮ ਆ, ਬਾਈ ਨੂੰ ਨੌਲੇਜ ਵਧੀਆ ਗਈ, ਸੀਮਨ ਚੰਗਾ ਹੀ ਭਰਾਉਂਦਾ ਗਾ। ਤੇ ਇਹ ਵੀ ਹੁਣ ਬਸ ਇੱਕ ਮਜਬੂਰੀ 'ਚ ਬਾਈ ਵੇਚ ਰਿਹਾ ਗਾ। ਤੇ ਬਾਈ ਆਪਾਂ ਮੁੱਲ ਇਹਦਾ ਕਿੰਨਾ ਕਰਦੇ ਆ?
ਮੁੱਲ ਵੀਰੇ ਇਹਦਾ ਆਪਾਂ 75,000 ਰੁਪਇਆ ਮੁੱਲ ਕਰਦੇ ਆ, ਬਾਕੀ ਮਾਨਤਾ ਨਹੀਂ ਹੋਊਗਾ ਇਹ ਚ ਬਾਹਲਾ ਆਫ ਨਹੀਂ।
ਠੀਕ ਹੈ ਜੀ। ਠੀਕ ਆ, ਬਾਕੀ ਮੌਕੇ ਤੇ ਥੋੜਾ ਘਣਾ ਹੋ ਜੂਗਾ ਨਾ।
ਹਾਂ, ਮਾਨਤਾ ਨਹੀਂ।
ਠੀਕ ਹੈ, ਬਾਕੀ ਜਾਇਜ਼ ਰੇਟ ਆ, ਕਿਉਂਕਿ ਦੋਸਤੋ ਝੋਟੀ ਤਕਰੀਬਨ ਗੱਭਣ ਹੋਣ ਵਾਲੀ ਕੋਈ ਹੈਗੀ, ਤਕਰੀਬਨ ਟੀਕਾ ਭਰਿਆ ਬਈ ਮੰਨ ਲਓ, ਬਸ ਇਹ ਗੱਭਣ ਰਹਿ ਸਕਦੀ ਹੈ ਇਸ ਤੇ, ਕਿਉਂਕਿ ਖੀਰੀ ਆ, ਇਹਦੀ ਕਿਹੜਾ ਕੋਈ ਉਮਰ ਬਾਹਲੀ ਜ਼ਿਆਦਾ ਗਈ ਹੈ ਨਾ। ਤੇ ਤੁਹਾਨੂੰ ਤਿਆਰ ਝੋਟੀ ਇੱਕ ਤਰ੍ਹਾਂ ਦੀ ਮਿਲ ਰਹੀ ਹੈਗੀ।
ਇਹਦੀ ਮਾਂ ਦੀ ਵੀਡੀਓ ਵੀ ਜੇ ਦੇਖਣੀ ਹੋਵੇ ਮਹਿਰਾਜ ਚੈਨਲ ਤੇ ਹੈਗੀ।
ਅੱਛਾ ਜੀ, ਇਹਦੀ ਮਾਂ ਦੀ ਵੀਡੀਓ ਵੀ ਹੈਗੀ ਆ।
ਹਾਂ, ਉਹ ਵੀ ਸੇਲ ਕੀਤੀ ਸੀ ਜਦੋਂ ਮੈਂ।
ਅੱਛਾ, ਆਪਾਂ ਉਸ ਚੈਨਲ ਤੇ ਸੇਲ ਕਰੀ ਸੀ, ਉਹ ਵੀਡੀਓ ਹੈਗੀ ਹੈਗੀ।
ਹਾਂ ਹਾਂ, ਉਹ ਵੀ ਹੈਗੀ ਆ।
ਠੀਕ ਹੈ ਜੀ। ਤੇ ਇੱਕ ਬਾਈ ਆਪਾਂ ਦੱਸਦੇ ਸੀਗੇ ਵੀ ਇਹਦੀ ਸੂਈ ਦੀ ਵੀ ਹੈਗੀ ਆ, ਜਿਹੜੀ ਇਹਦੀ ਮਾਂ ਸੂਈ
ਹਾਂ, ਇਹਦੀ ਮਾਂ ਜਿਹੜੀ ਸੂਈ ਦੀ ਛੋਟੇ ਟਾਈਮ ਦੀ ਵੀ ਵੀਡੀਓ ਹੈਗੀ ਆ।
ਉਹ ਵੀ ਹੈਗੀ ਆ, ਵੀ ਜਦੋਂ ਇਹਦੀ ਮਾਂ ਸੂਈ ਸੀ ਇਹ ਮਗਰ ਸੀਗੀ, ਉਹ ਵੀ ਵੀਡੀਓ ਹੈਗੀ ਹੈਗੀ।
ਹਾਂ, ਉਹ ਵੀ ਹੈਗੀ ਆ। ਹਾਂ ਹਾਂ, ਥੋੜੇ ਥੋੜੇ ਟਾਈਮ ਦੀਆਂ ਵੀਡੀਓ ਦੇ ਦਾਂਗੇ, ਕੋਈ 2-2 ਮਹੀਨੇ ਬਾਅਦ ਜਿਵੇਂ ਅਪਗ੍ਰੇਡ ਹੁੰਦੀ ਗਈ ਉਵੇਂ ਉਵੇਂ ਦੀਆਂ ਸਾਰੀਆਂ ਵੀਡੀਓ ਦੇ ਦਾਂਗੇ।
ਠੀਕ ਆ ਬਾਈ। ਦੋਸਤੋ ਉਹ ਆਪਾਂ ਵੀਡੀਓ ਬਾਈ ਤੋਂ ਤੇ ਸਕਰੀਨ ਤੇ ਲਾ ਦਾਂਗੇ, ਤੁਸੀਂ ਦੇਖ ਸਕਦੇ ਹੋਗੇ ਇਹਦੇ ਨਾਲ ਛੋਟੀ ਹੁੰਦੀ ਦੀਆਂ ਵੀ ਤੇ ਇਹਦੀ ਮਾਂ ਦੀਆਂ ਸੂਈ ਦੀਆਂ ਵੀ।
ਹਾਂ,
ਪ੍ਰੋਪਰ ਬਾਈ ਦੇ ਕੋਲੇ ਸਾਰੀ ਡਿਟੇਲ, ਸਾਰੀ ਰਿਕਾਰਡ, ਵੀਡੀਓ, ਫੋਟੋ ਸਾਰਾ ਕੁਝ ਹੈਗਾ ਗਾ।
ਆਹ ਵਧੀਆ ਪ੍ਰਬੰਧ ਸੀ ਇਹਦਾ, ਬਸ ਯਾਰ ਕਹਿੰਦੇ ਹੁੰਦੇ ਆ ਵੀ ਹੈਂ
ਇੱਕ ਸਹੀ ਗੱਲ ਆ ਬਾਈ, ਕੋਈ ਐ ਨਹੀਂ ਹੈਗਾ ਵੀ ਉਹੀ ਕਹਿਤਾ,
ਜਗ੍ਹਾ ਦਾ ਕਰਕੇ ਹੀ ਹੈਗਾ।
ਜਗ੍ਹਾ ਦਾ ਕਰਕੇ ਵੇਚ ਰਹੇ ਹੋ। ਤੇ ਬਾਕੀ
ਜਦੋਂ ਪਸ਼ੂ ਅੰਦਰ ਬਾਹਰ ਨਾ ਨਾ ਹੁੰਦੇ ਹੁਣ ਵੀਰੇ, ਉਹਨਾਂ ਟਾਈਮ ਨਹੀਂ ਬਰੀਡ ਤੇ ਕੰਮ ਕਰਨ ਦਾ ਕੋਈ ਫਾਇਦਾ।
ਸਹੀ ਗੱਲ ਆ, ਸਹੀ ਗੱਲ ਆ, ਔਖਾ ਹੋ ਜਾਂਦਾ ਹਨਾ, ਥਾਂ ਤੂੰ ਸਹੀ ਹੋਵੇ।
ਹਾਂ ਹਾਂ
ਇੱਕ ਜਿਹੜੇ ਤੁਸੀਂ ਸਟਰਾ ਵੀ ਦਿਖਾਉਂਦੇ ਸੀ, ਮੈਨੂੰ ਲੱਗਦਾ ਦਿਖਾਇਓ, ਉਹ ਮੇਰੇ ਕੋਲ ਹੀ ਆ ਨਾ।
ਹਾਂ,
ਇਹ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਨੇ ਆ 75 77 ਦਾ।
ਹੂੰ।
ਇਹ ਜਿਹੜੀ ਝੋਟੀ ਹੈਗੀ ਆ 75 77 ਟੀਕੇ ਦੀ ਆ ਨਾ, ਉਹ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਦੇ ਆ। ਬਾਈਆਂ ਦਾ ਸਾਂਭਿਆ ਵਾ ਜਿਹਦੇ ਸ਼ਾਇਦ ਤੁਹਾਨੂੰ ਦਿਸਦਾ ਹੋਵੇ, ਕਈ ਵਾਰੀ ਅੱਖਰ ਬਰੀਕ ਹੁੰਦੇ ਆ, ਨਹੀਂ ਦੀਂਹਦਾ ਹੁੰਦਾ। ਇਹ ਸਟਰਾ ਹੈਗਾ ਤੇ ਜਿਹਨੇ ਖਰੀਦਣੀ ਆ, ਤੁਸੀਂ ਬਾਈਆਂ ਦੇ ਕੋਲੇ ਆ ਕੇ ਵੀ ਸਟਰਾ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਬਾਕੀ ਇਹ ਜਿਹੜਾ ਸੀਮਨ ਆ, ਤੁਹਾਨੂੰ ਪਹਿਲਾਂ ਦੱਸਿਆ ਹੀ ਆ, ਡਾਕਟਰ ਜਗਜੀਤ ਛੰਨਾ ਵਾਲੇ ਉਹਨਾਂ ਦਾ ਭਰਿਆ ਪਿਆ ਤੇ ਉਹਨਾਂ ਕੋਲ ਓਰੀਜਨਲ ਸੀਮਨ ਹੀ ਪਏ ਸੀ ਪਹਿਲਾਂ। ਤੇ ਜਿਹੜਾ ਸੀਮਨ ਇਹਦੇ ਲੱਗਿਆ ਵਾ ਨਵਾਬ ਦਾ, ਉਹਦਾ ਵੀ ਸਟਰਾ ਬਾਈ ਦੇ ਕੋਲੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਨਵਾਬ ਆ, ਡਬਲ ਪ੍ਰਿੰਟਿੰਗ HSB। ਤੇ ਅੱਗੇ ਵੀ ਸੀਮਨ ਬਹੁਤ ਚੰਗਾ ਲੱਗਿਆ ਵਾ। ਪੂਰੀ ਮਤਲਬ ਕਿ ਫੁੱਲ ਰਿਕਾਰਡ ਵਾਲੀ ਝੋਟੀ ਆ ਜੀ। ਤੇ ਅੱਗੇ ਤਸੱਲੀ ਤੁਸੀਂ ਕਰਨੀ ਆ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ। ਤੇ ਥੋੜੀ ਜਿਹੀ ਜਗ੍ਹਾ ਦੀ ਤੰਗੀ ਆ, ਊਂ ਆਪਾਂ ਥੋੜਾ ਜਿਹਾ ਗੇੜਾ ਕਢਾ ਦਿੰਦੇ ਆ ਫਿਰ ਵੀ ਝੋਟੀ ਦਾ, ਕੋਸ਼ਿਸ਼ ਕਰਦੇ ਆ। ਕਈ ਵਾਰੀ ਪਸ਼ੂ ਡਰ ਜਾਂਦਾ ਉੱਪਰੇ ਤੇ। ਇੱਥੇ ਹੀ ਗੇੜਾ ਕਢਾ ਦੇ ਮਾੜਾ ਜਿਹਾ ਭਾਵੇਂ ਬਾਈ। ਬਾਕੀ ਚੰਗੀ ਆ ਝੋਟੀ, ਸਾਫ ਸੁਥਰੀ ਆ ਹਰ ਪੱਖ ਤੋਂ। ਤੇ ਅੱਗੇ ਤਸੱਲੀ ਤੁਸੀਂ ਕਰਨੀ ਆ। ਬਾਕੀ ਖਾਲੀ ਕਹਿ ਕੇ ਬਾਈ ਨੇ ਦੇਣੀ ਬਾ ਬੰਦੇ ਜੇ ਨਹੀਂ ਤੁਰਦੀ ਦਾ, ਕਈ ਵਾਰੀ ਪਸ਼ੂ ਡਰ ਜਾਂਦਾ। ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।